ਜਿੱਥੇ ਬਾਕੀ ਮਕੈਨਿਕ ਤਾੜ ਤਾੜ ਗੀਜ਼ਰਾਂ ਦੀ ਫਿਟਿੰਗ ਕਰੀ ਜਾਂਦੇ ਆ, ਉੱਥੇ ਅਸੀਂ ਹਜੇ ਵੀ AC ਦੀਆਂ ਫਿਟਿੰਗਾਂ 'ਚ ਹੀ ਜੁਟੇ ਹੋਏ ਆ। ਹੁਣ ਪੁੱਛੋਗੇ ਵੀ ਐਨੀ ਠੰਡ 'ਚ AC ਲਾਉਣ ਦਾ ਚੱਕਰ ਕੀ ਪੈ ਗਿਆ? ਚੱਕਰ ਇਹ ਪੈ ਗਿਆ ਵੀ ਜਿੱਥੇ ਲਾਉਣ ਆਏ ਆ ਬੰਦੇ ਜ਼ਿਆਦੇ ਗਰਮ ਆ। ਇਹ ਚੱਕਰ ਨਹੀਂ ਹੈਗਾ। ਮਸਲਾ ਇੱਥੇ ਇਹ ਆ ਵੀ ਇਹ ਹੈਗਾ ਹੌਟ ਐਂਡ ਕੂਲ AC, ਮਤਲਬ ਕਿ ਠੰਡ 'ਚ ਗਰਮ ਹਵਾ ਦਊਗਾ ਤੇ ਗਰਮੀਆਂ 'ਚ ਦਊਗਾ ਠੰਡੀ ਹਵਾ। ਪ੍ਰੋਸੀਜਰ ਬਹੁਤ ਲੰਮਾ ਹੁਣ AC ਦਾ। ਅੰਦਰ ਪਹਿਲਾਂ ਆ ਜਾਓ, ਅੰਦਰ ਤੁਹਾਨੂੰ ਦਿਖਾਉਂਦੇ ਆ। ਆਹ ਪਾਈਪ ਵੀ ਇੱਥੇ ਆਪਾਂ ਪਾਉਣੀ ਆ। ਪਹਿਲਾਂ AC ਦੀ ਆਪਾਂ ਇੱਧਰ ਸੈਟਿੰਗ ਲਾਈ ਸੀਗੀ, ਇੱਧਰ ਇਹਨਾਂ ਦੇ ਬਾਹਰ ਫਰੰਟ ਆ ਗਿਆ ਸੀਗਾ, ਕਹਿੰਦੇ ਫਰੰਟ ਤੇ ਆਪਾਂ ਆਊਟਡੋਰ ਨਹੀਂ ਰੱਖਣਾ ਹੈਗਾ। ਉਸ ਤੋਂ ਬਾਅਦ ਆਪਾਂ ਇੱਧਰ ਝਰੀ ਮਰਵਾਈ ਆ ਤੇ ਇੱਥੇ ਆਪਾਂ AC ਦੀ ਫਿਟਿੰਗ ਕਰਕੇ ਤਾਂ ਆਊਟਡੋਰ ਇਹਦਾ ਬਿਲਕੁਲ ਉੱਪਰ ਟੌਪ ਤੇ ਲੈ ਕੇ ਜਾਵਾਂਗੇ। ਆ ਜਾ ਬਾਈ। ਇੱਥੋਂ ਹੁਣ AC ਦੀ ਝਰੀ ਮਰਾਈ ਆ 25, 24-25 ਫੁੱਟ ਦੇ ਕਰੀਬ, ਇੱਧਰੋਂ ਦਿਖਾ ਦੇ, 24-25 ਫੁੱਟ ਦੇ ਕਰੀਬ ਇਹ ਝਰੀ ਵੱਜੀ ਹੋਈ ਆ। ਇੱਥੇ ਹੁਣ ਆਪਾਂ ਆਹ ਵਾਲੀ ਪਾਈਪ ਪਾਉਣੀ ਆ। ਪਹਿਲਾਂ ਪਾਈਪ ਪਾਵਾਂਗੇ ਹਨਾ, ਹਾਫ ਤੇ ਕੁਆਟਰ ਦੀ ਪਾਈਪ ਆ। ਇਹ ਤੋਂ ਬਾਅਦ ਚੋਂ AC ਦੀ ਫਿਟਿੰਗ ਹੋਊਗੀ ਤੇ ਆਊਟਡੋਰ ਬਿਲਕੁਲ ਉੱਪਰ ਟੌਪ ਤੇ ਜਾਣਾ ਹੈ, ਉੱਥੇ ਆਪਾਂ ਸਟੈਂਡ ਲਾ ਕੇ ਰੱਖਾਂਗੇ। ਆਜੋ ਕਰਦੇ ਆ ਕੰਮ ਸ਼ੁਰੂ, ਨਾਲੇ ਇਹਦੀ ਦਿਖਾਉਂਦੇ ਆ unboxing. Hot and cool inverter AC ਆ ਤੇ ਤਾਰਾਂ ਵੀ ਆਪਾਂ ਥੱਲਿਓਂ ਤਿੰਨ ਲੈ ਕੇ ਜਾਣੀਆਂ ਉੱਪਰ। ਆਕਾਬਾਸ਼ੀ ਦਾ ਨਾਨ ਇਨਵਰਟਰ AC ਆ। ਇਹ ਮਿਤਸੁਬਿਸ਼ੀ ਬ੍ਰਾਂਡ ਦਾ ਇੱਕ ਮਾਡਲ ਆ, ਆਕਾਬਾਸ਼ੀ ਮਾਡਲ ਇਨਵਰਟਰ AC ਆ। ਪਹਿਲਾਂ ਇਹ ਆਉਂਦਾ ਸੀਗਾ ਥਾਈਲੈਂਡ ਦੇ ਬ੍ਰਾਂਡ 'ਚ, ਹੁਣ ਇਹ ਸਾਰਾ ਇੰਡੀਅਨ ਬ੍ਰਾਂਡ ਆ ਗਿਆ। ਕੁਆਲਿਟੀ 'ਚ ਚਲੋ 19-21 ਦਾ ਫਰਕ ਹੈਗਾ ਹੀ ਆ, ਪਰ ਕਾਫੀ ਪ੍ਰੀਮੀਅਮ ਕੁਆਲਿਟੀ ਆ। ਇਹਦੀ ਕਰਦੇ ਆ ਫਿਟਿੰਗ ਹੁਣ। ਪਹਿਲਾਂ ਤਾਂ ਆਪਾਂ ਪਾਈਪ ਜਿਹੜੀ ਆ, ਇਹ ਆਪਾਂ ਉੱਥੇ ਸੈੱਟ ਬੈਟ ਕਰਕੇ ਇਹਦੀ ਫਿਟਿੰਗ ਕਰਾਂਗੇ। ਹਜੇ ਅੰਦਰਬਾਰ ਜਿਹੜਾ ਵਾ ਉਹ ਪਾਣੀ ਵਾਲੀ ਝਰੀ ਵੱਜਣ ਵਾਲੀ ਆ, ਪਾਣੀ ਦਾ ਡਰੇਨ ਵਾਟਰ ਜਿਹੜਾ ਹੁੰਦਾ AC ਦਾ, ਉਹ ਹਜੇ ਪਾਈਪ ਪੈਣ ਵਾਲੀ ਆ। ਓਨਾ ਚਿਰ ਆਪਾਂ ਪਾਈਪ ਦੀ ਫਿਟਿੰਗ ਕਰਦੇ। ਇੱਥੇ ਵੀ ਹੁਣ ਬਾਈ ਹੁਣੀ ਕਹਿੰਦੇ ਸੀਗੇ ਵੀ ਆਪਾਂ ਨਾ ਪਹਿਲਾਂ ਪਲਾਸਟਿਕ ਦੀ ਪਾਈਪ ਪਾ ਲਈਏ, ਉਸ ਤੋਂ ਬਾਅਦ ਚੋਂ ਆਹ ਜਿਹੜੀ ਆ ਪਾਈਪ ਇਹ ਉਹਦੇ ਚੋਂ ਲੰਘਾਵਾਂਗੇ। ਪਰ ਆਹ ਜਿਹੜਾ ਬੈਂਡ ਹੁੰਦਾ ਆ ਨਾ, ਐਨੀ ਪਾਈਪ ਬੈਂਡ ਨਹੀਂ ਹੁੰਦੀ ਹੈਗੀ, ਉਹਦਾ ਕਰਕੇ ਆਪਾਂ ਨੂੰ ਯਾਨੀ ਕਿ ਇਹ ਪਾਈਪ ਜਿਹੜੀ ਆ ਇਹ ਝਰੀ ਵਿੱਚ ਐਵੇਂ ਹੀ ਪਾਉਣੀ ਪੈਂਦੀ ਆ। ਬਾਕੀ ਕੋਈ ਚੱਕਰ ਨਹੀਂ ਹੁੰਦਾ, ਇਹਦੇ ਤੇ ਇਨਸੂਲੇਸ਼ਨ ਹੋ ਗਈ ਆ। ਸਲਾਬ ਦਾ ਹੀ ਖਤਰਾ ਹੁੰਦਾ, ਉਹਦੇ ਲਈ ਆਪਾਂ ਇਨਸੂਲੇਸ਼ਨ ਆ ਤਰੀਕੇ ਨਾਲ ਕਰਤੀ ਆ। ਉਹ 2 ਇੰਚੀ ਵਾਲੀ ਪਾਈਪ ਨਹੀਂ ਪਾਉਣੀ, ਇਹੀ ਆਪਾਂ ਇਕੱਲੀ ਪਾਈਪ ਪਾਉਣੀ ਆ ਹੁਣ ਇੱਥੇ। ਫੜ ਬਾਈ ਮਿੱਤਰਾ, ਇਹ ਫੜ ਲਾ।